ਉਦੋਂ ਬਈ ਮਜ਼ਾਕ ਵੀ ਬਹੁਤ ਕਰਦੇ ਸੀ। ਸਾਡੇ ਬਾਪੂ ਨੇ ਕਿਹੜਾ ਮਜ਼ਾਕ ਕਰਤਾ, ਸਾਡੇ ਨਾਲ ਸਾਧੂ ਹੁੰਦਾ ਸੀਗਾ, ਉਹਦਾ ਮੁੰਡਾ ਟੀਚਰ ਆ ਹੁਣ, ਉਹਨੂੰ ਹਨੇਰੇ ਜਾਂਦਾ ਸੀ ਪੱਠੇ ਲੈਣ ਤੇ ਉਹਨੂੰ ਪਤਾ ਸੀਗਾ, ਉਹ ਕਹਿੰਦਾ ਵੀ ਅੱਜ ਇਹਨੂੰ ਡਰਾਉਣਾ। ਉੱਠ ਖੜੇ ਚਾਰ ਵਜੇ, ਛੇ ਸੱਤ ਮੋੜਾਂ ਤੇ ਖੜ ਗਿਆ, ਕਾਹ ਮੋੜ ਤੇ ਖੜ ਗਿਆ, ਕੋਹ ਮੋੜ ਤੇ, ਕੋਹ ਮੋੜ ਤੇ, ਹਨਾ। ਉਹ ਕਹਿੰਦੇ ਵੀ ਡਰਾਉਣਾ, ਉਹ ਕਹਿੰਦੇ ਵੀ ਠੀਕ। ਉਹ ਭਾਈ ਜਦੋਂ ਨਿਕਲਿਆ ਪਹਿਲਾਂ ਤੇ ਮੁੰਡਾ ਜੱਗਾ ਟੇਲਰ ਆ ਸਾਡੇ, ਉਹ ਖੜਾ ਬਾਹਰ ਚ। ਉਹ ਕਹਿੰਦਾ ਕਿੱਥੇ ਚੱਲਿਆ? ਕਹਿੰਦਾ ਪੱਠਿਆਂ ਨੂੰ ਚੱਲਿਆ। ਕਹਿੰਦਾ ਬੋਤਾ ਹਲਕਿਆ ਫਿਰਦਾ, ਕਹਿੰਦਾ ਬੰਦੇ ਮੇਰੇ ਖਿਆਲ ਦੋ ਤਿੰਨ ਮਾਰਤੇ ਆਪਣੇ ਪਿੰਡ ਦੇ ਰਾਤ ਦੇ ਉਹਨੇ, ਧਿਆਨ ਨਾਲ। ਉਹ ਜਾ ਓਏ, ਐਵੇਂ ਤੜਕੋ ਤੜਕੀ ਤੂੰ ਕਿੱਧਰ ਦੱਸੀ ਜਾਂਦਾ। ਇਧਰੋਂ ਗਾਂਹ ਵਾਲੇ ਮੋੜ ਤੇ ਸਾਡਾ ਬੁੜਾ ਖੜਾ ਡਾਂਗ ਲਈ, ਉਹ ਐਵੇਂ ਕੰਧ 'ਚ ਮਾਰ ਕੇ ਉਹ ਕਹਿੰਦਾ ਮੈਂ ਆ। ਉਹ ਫੇਰ ਠੀਕ ਆ, ਮੈਂ ਤਾਂ ਕਿਹਾ ਕਿਤੇ ਬੋਤਾ ਆ ਗਿਆ। ਕਹਿੰਦਾ ਕੀ ਗੱਲ ਆ? ਕਹਿੰਦਾ ਬੋਤਾ ਫਿਰਦਾ ਗਾਹ ਭਾਈ ਪਿੰਡ 'ਚ ਬੰਦੇ ਮਾਰਤੇ ਆਪਣੇ, ਹਲਕਿਆ ਫਿਰਦਾ।
ਹੂੰ।
ਗਾਂਹ ਜਦੋਂ ਤੀਜੇ ਮੋੜ ਤੇ ਫੇਰ ਇੱਕ ਹੋਰ ਮਿਲ ਪਿਆ, ਉੱਥੋਂ ਮੁੜ ਪਿਆ ਉਹ। ਉਹਨੇ ਕਿਹਾ ਵੀ ਨਹੀਂ ਬੋਤਾ ਸੱਚੀ ਹੈ। ਇੱਕ ਦੋ, ਇਹ ਤਾਂ ਬਹੁਤ ਖੜੇ ਲੋਕ ਤਾਂ ਨਿਕਲੇ ਫਿਰਦੇ ਬੋਤੇ ਨੂੰ। ਉਹਨੇ ਆਪਦੇ ਘਰੇ ਆ ਕੇ ਤੇ ਕੋਠੇ ਤੋਂ ਦੀ ਚੜਿਆ ਗੁਆਂਢੀਆਂ ਦੇ, ਕਹਿੰਦਾ ਜਵਾਕ ਨਾ ਬਾਹਰ ਜਾਣ ਦਿਓ, ਬੋਤਾ ਫਿਰਦਾ ਹਲਕਿਆ, ਕਹਿੰਦਾ ਵੱਢੂ, ਬੰਦੇ ਮਾਰਤੇ ਆਪਣੇ ਪਿੰਡ ਦੇ। ਉਹਨਾਂ ਨੇ ਗਾਂਹ, ਉਹਨਾਂ ਨੇ ਗਾਂਹ ਕੇ ਸਾਧੂ ਨੇ ਦੱਸਿਆ, ਪਿੰਡ 'ਚ ਤਾਂ ਪੰਜਾਂ ਮਿੰਟ 'ਚ ਫੈਲ ਜਾਂਦੀ ਹੈ।
ਫੈਲ ਗਈ ਗੱਲ।
ਪਿੰਡ ਅੱਠ ਵਜੇ ਤੱਕ ਉਹਨਾਂ ਦਾ ਘਰ ਦਾ ਕੋਈ ਨਿਕਲਿਆ ਹੀ ਨਹੀਂ ਬਾਹਰ, ਉਧਰਲੇ ਘਰਾਂ ਦਾ ਜਮੀ ਲੋਕ ਆਵਾਜਾਈ ਤੁਰੀ ਫਿਰੇ, ਉਹ ਸਾਰੇ ਅੰਦਰ ਤੜੇ ਬੈਠੇ ਆ ਵੀ ਬੋਤਾ ਨਾ ਮਾਰਦੇ। ਤੇ ਉਹ ਜਦੋਂ ਨਿਕਲੇ ਬਾਹਰ ਆ ਕੇ ਬੋਤਾ ਆ ਕੇ, ਕੌਣ ਕਹਿੰਦਾ ਕਿ ਬੋਤਾ ਐਵੇਂ ਆ, ਬੋਤਾ ਆਪਣੇ ਕਿੱਥੇ ਤੇ ਆਪਣੇ ਤਾਂ ਹੈ ਹੀ ਨਹੀਂ ਹੈਗਾ ਪੰਜਾਬ 'ਚ, ਬੋਤਾ ਹੀ ਹੈ ਨਹੀਂ। ਇਹ ਯਾਰ ਸਾਧੂ ਨੇ ਕਿਹਾ ਤੜਕੇ, ਇਹ ਯਾਰ ਸਾਧੂ ਨੇ ਕਿਹਾ ਤੜਕੇ। ਸਾਧੂ ਨੂੰ ਪੁੱਛਿਆ ਕਿ ਤੂੰ ਸਾਲਿਆ ਕਿ ਗੱਪ ਮਾਰ ਕੇ ਸਾਰੇ ਅੰਦਰ ਬਿਠਾਤੇ ਆ। ਉਹ ਕਹਿੰਦਾ ਅਸੀਂ ਤਾਂ ਆਪ ਅੰਦਰ ਬੈਠੇ ਆ ਕਿ ਮੈਨੂੰ ਤੜਕੇ ਕਿਹਾ ਕਿ ਤਿੰਨਾਂ ਚਾਰਾਂ ਨੇ ਕਿਹਾ ਮੈਨੂੰ, ਉਹਨੂੰ ਊਈਂ ਬਿਠਾਤਾ ਘਰੇ, ਬੋਤਾ ਹਲਕਿਆ ਫਿਰਦਾ ਕਹਿੰਦੇ।